ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਗੱਲ ਕਰਦੇ ਹਾਂ ਮੰਡੀ ਬਾਰੇ। ਅੱਜ ਆਪਾਂ ਖੜੇ ਹਾਂ ਡਿੰਗ ਰੋਡ। ਇੱਥੇ ਨਾ ਇੱਕ ਮੰਡੀ ਲੱਗਦੀ ਹੈ ਆਪਣੇ, ਆਪਣਾ ਹੀ ਪਿੰਡ ਹੈ। ਲਗਭਗ ਇੱਥੇ ਚਾਲੀ ਪੰਜਾਹ ਪਸ਼ੂ ਆ ਜਾਂਦੇ ਆ, ਠੀਕ ਹੈ, ਘੱਟ ਵੱਧ ਹੋ ਜਾਂਦੇ ਆ, ਚਾਲੀ ਪੰਜਾਹ ਲਗਭਗ ਪਸ਼ੂ ਆਉਂਦੇ ਨੇ। ਛੋਟੀ ਜਿਹੀ ਮੰਡੀ ਹੈ, ਜ਼ਿਆਦਾ ਨਹੀਂ ਵੱਡੀ ਮੰਡੀ। ਇੱਥੇ ਮਤਲਬ ਹਰ ਤਰ੍ਹਾਂ ਦਾ ਪਸ਼ੂ ਆਉਂਦਾ, ਛੋਟੇ ਭਾਅ, ਭਾਵੇਂ ਪੰਜ ਹਜ਼ਾਰ ਦੀ ਲੈ ਲਓ, ਦਸ ਹਜ਼ਾਰ ਦੀ ਲੈ ਲਓ, ਵੀਹ ਦੀ, ਤੀਹ ਦੀ, ਚਾਲੀ ਦੀ, ਪੰਜਾਹ ਦੀ, ਠੀਕ ਹੈ। ਛੋਟੇ ਪਸ਼ੂਆਂ ਦੀ ਮੰਡੀ ਹੈ ਅਤੇ ਮਤਲਬ ਸਰਸੇ ਜ਼ਿਲ੍ਹੇ 'ਚ ਮੰਡੀ ਪੈਂਦੀ ਹੈ। ਅਤੇ ਇੱਥੇ ਮਤਲਬ ਜਿੱਦਾਂ ਦੀਆਂ ਛੋਟੇ ਭਾਅ ਦੀਆਂ ਪਸ਼ੂਆਂ, ਜਿੰਨੇ ਘਰ ਵਾਸਤੇ ਦੁੱਧ ਪੀਣ ਵਾਸਤੇ ਲੈਣੀ ਹੋਵੇ ਘੱਟ ਪੈਸਿਆਂ ਦੀ, ਉਹ ਇੱਥੇ ਪਸ਼ੂ ਮਿਲ ਜਾਂਦਾ, ਠੀਕ ਹੈ ਜੀ। ਅਤੇ ਇਹ ਲਗਭਗ ਸਰਸੇ ਤੋਂ ਵੀਹ ਕਿਲੋਮੀਟਰ ਹਿਸਾਰ ਰੋਡ 'ਤੇ ਇਹ ਮੰਡੀ ਪੈਂਦੀ ਹੈ। ਅਤੇ ਕਿਸੇ ਵੀ ਵੀਰ ਭੈਣ ਭਰਾ ਨੂੰ ਜ਼ਰੂਰਤ ਹੋਵੇ ਪਸ਼ੂ ਦੀ, ਇੱਥੇ ਆਣ ਕੇ ਆਪਣਾ ਪਸ਼ੂ ਖਰੀਦ ਸਕਦਾ ਅਤੇ ਆਪਣੀ ਜ਼ਰੂਰਤ ਛੋਟੇ ਭਾਅ ਤੋਂ ਦੁੱਧ ਦੀ ਕਰ ਸਕਦਾ, ਠੀਕ ਹੈ ਜੀ। ਸੌਦੇ ਚੱਲੀ ਜਾਂਦੇ ਨੇ ਕੁਛ ਪਸ਼ੂਆਂ ਦੇ, ਖਰੀਦ ਹੋਈ ਜਾਂਦੀ ਹੈ, ਠੀਕ ਹੈ ਜੀ, ਖਰੀਦ ਹੋਈ ਜਾਂਦੀ ਹੈ। ਜੱਸੀ ਪਵਨ ਤੇ ਇੱਥੇ ਕੁਛ ਆਪਣੇ ਭਰਾ ਖੜੇ ਹੋਏ ਆ, ਗੱਲ ਕਰਦੇ ਆ, ਠੀਕ ਹੈ ਜੀ। ਕੀ ਭਾਅ ਕਰਦੇ ਹੋ? ਕੀ ਭਾਅ ਕਰਦੇ?
ਸੱਠ ਹਜ਼ਾਰ।
ਸੱਠ ਹਜ਼ਾਰ, ਠੀਕ ਹੈ। ਤੇ ਦੇਣੀ ਕਿੰਨੇ ਦੀ ਹੈ ਲਾਸਟ?
ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਦੀ। ਲਓ ਜੀ, ਇੱਥੇ ਮੰਨ ਲਾ ਪੰਜਾਹ ਪਚਵੰਜਾ ਤੋਂ ਲੈ ਕੇ ਪੰਦਰਾਂ ਵੀਹ ਹਜ਼ਾਰ ਦੀ ਗਾਂ ਸਟਾਰਟ, ਪੰਦਰਾਂ ਵੀਹ ਤੋਂ ਲੈ ਕੇ ਲਗਭਗ ਚਾਲੀ ਪੰਜਾਹ ਪਚਵੰਜਾ ਦਾ ਪਸ਼ੂ ਮਿਲ ਜਾਂਦਾ, ਠੀਕ ਹੈ ਜੀ। ਆ ਗਾਂ ਜੀ ਲਗਭਗ ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਮਾਲਕਣ ਹੈਗੀ ਹੈ। ਠੀਕ ਹੈ ਜੀ। ਇੱਥੇ ਸੌਦੇ ਚੱਲੀ ਜਾਂਦੇ ਜੀ ਮੰਡੀ ਦੇ। ਤੇ ਕਿਸੇ ਵੀ ਭਰਾ ਨੇ ਪਸ਼ੂ ਲੈਣਾ ਹੋਵੇ ਤਾਂ ਇੱਥੇ ਵਿਜ਼ਿਟ ਕਰ ਸਕਦਾ ਜੀ। ਐਡਰੈਸ ਤੁਹਾਨੂੰ ਦੱਸਤਾ ਜੀ, ਠੀਕ ਹੈ। ਪਿੰਡ ਡਿੰਗ ਰੋਡ, ਜ਼ਿਲ੍ਹਾ ਸਿਰਸਾ, ਠੀਕ ਹੈ ਜੀ। ਸਿਰਸਾ ਤੋਂ ਲਗਭਗ ਵੀਹ ਕਿਲੋਮੀਟਰ ਤੇ ਫਤਿਹਾਬਾਦ ਤੋਂ ਵੀ ਲਗਭਗ ਇੰਨਾ ਕੁ ਪੈਂਦਾ, ਅਠਾਰਾਂ ਕੁ ਕਿਲੋਮੀਟਰ, ਠੀਕ ਹੈ। ਰੇਟ ਪੁੱਛੋ।
ਕੀ ਰੇਟ ਸੇਠ ਜੀ?
ਇਹ ਕੀ ਰੇਟ ਕਰਦਾ ਇਹਦਾ? ਇਹਨੂੰ ਕਰ, ਇਹਨੂੰ ਮੂੰਹ ਕਰ। ਠੀਕ ਹੈ। ਇਹਦਾ ਕੀ ਕਰਦਾ?
ਇਹਦਾ ਪਚਵੰਜਾ ਹਜ਼ਾਰ।
ਕਿੰਨਾ ਦੁੱਧ?
ਦੁੱਧ ਪਹਿਲਾਂ ਨਾ ਦਿੱਤਾ, ਬਾਈ ਦੇ ਲੀਟਰ ਦੁੱਧ ਹੈ।
ਅੱਛਾ, ਆ ਪਹਿਲਣ ਵੈੜ ਬਹੁਤ ਚੰਗੀ ਸੋਹਣੀ, ਠੀਕ ਹੈ ਜੀ। ਥੋੜਾ ਜਿਹਾ ਉਪਰਾ ਕਰਦੀ ਹੈ ਦੂਸਰੀ ਜਗ੍ਹਾ ਕਰਕੇ, ਉਹ ਸੁਨੱਖਾਪਣ ਮੈਚ। ਠੀਕ ਹੈ ਜੀ। ਤੇ ਕਿਸੇ ਵੀ ਵੀਰ ਭੈਣ ਭਰਾ ਨੂੰ ਜ਼ਰੂਰਤ ਹੋਵੇ ਤੇ ਮੰਡੀ ਤੇ ਵਿਜ਼ਿਟ ਕਰ ਸਕਦਾ ਤੇ ਇੱਥੋਂ ਪਸ਼ੂ ਖਰੀਦ ਸਕਦਾ, ਠੀਕ ਹੈ ਜੀ। ਭਾਜੀ, ਮੈਨੂੰ ਇਹ ਦੱਸੋ ਵੀ ਇਹ ਮੰਡੀ ਕਿੱਥੇ ਆਪਣੀ? ਕਰੋ ਗੱਲ ਇੱਕ ਜਾਣਾ।
ਇਹ ਮੰਡੀ ਹੈ ਜੀ ਆਪਣੀ ਡਿੰਗ ਰੋਡ,
ਠੀਕ ਹੈ। ਤੇ ਜ਼ਿਲ੍ਹਾ ਕਿਹੜਾ ਪੈਂਦਾ ਇਹਨੂੰ?
ਜ਼ਿਲ੍ਹਾ ਸਿਰਸਾ ਜੀ, ਸਿਰਸਾ ਜ਼ਿਲ੍ਹੇ 'ਚ ਪੈਂਦਾ ਜੀ।
ਸਰਸਾ, ਸਰਸਾ ਜੀ,
ਠੀਕ ਹੈ ਜੀ। ਸਰਸੇ ਤੋਂ ਕਿੰਨੇ ਕਿਲੋਮੀਟਰ ਹੈ?
ਸਰਸਾ ਤੋਂ ਤੇਈ ਕਿਲੋਮੀਟਰ ਹੈ ਜੀ।
ਠੀਕ ਹੈ। ਤੇ ਕਿੰਨੇ ਪਸ਼ੂ ਹੁੰਦੇ ਭਾਈ ਇੱਥੇ ਵੀਰੇ?
ਲਓ ਦੇਖ ਲਓ ਜੀ, ਤੁਹਾਡੇ ਅੱਗੇ ਪੂਰੀ ਭਰੀ ਪਈ ਹੈ ਮੰਡੀ।
ਅੰਦਾਜ਼ਾ ਕੋਈ ਪੱਚੀ, ਤੀਹ, ਚਾਲੀ?
ਅੰਦਾਜ਼ਾ ਲਗਭਗ ਸੱਠ ਸੱਤਰ ਆ ਜਾਂਦੇ ਆ।
ਹਾਂ, ਤੇ ਕਿਸ ਤਰ੍ਹਾਂ ਦੇ ਪਸ਼ੂ ਮਿਲਦੇ ਇੱਥੋਂ ਆਪਣੇ?
ਸਾਰੇ ਸਾਫ ਸੁਥਰੇ ਜੀ, ਜ਼ਮੀਂਦਾਰਾਂ ਦਾ ਮਾਲ ਹੈ, ਵਧੀਆ ਮਾਲ ਹੈ,
ਹਾਂ, ਤੇ ਰੇਟਾਂ ਤੇ ਭਾਅ ਕੀ ਮਿਲਦਾ ਇੱਥੋਂ ਆਪਣੇ?
ਵਧੀਆ ਭਾਅ ਹੈ ਜੀ ਸਾਰਾ।
ਕਿੱਥੋਂ ਸਟਾਰਟ ਹੋ ਜਾਂਦੀ ਗਾਂ ਇੱਥੇ?
ਇੱਥੇ ਦਸ ਹਜ਼ਾਰ ਤੋਂ ਲੈ ਕੇ ਜੀ ਸੱਤਰ ਹਜ਼ਾਰ ਤੱਕ ਆ ਜਾਂਦੇ।
ਹਾਂ, ਸੱਤਰ ਹਜ਼ਾਰ ਤੱਕ, ਠੀਕ ਹੈ ਜੀ। ਤੇ ਮੰਨ ਲਾ ਵੀ ਇੱਥੇ ਵਪਾਰੀਆਂ ਦਾ ਮਾਲ ਜ਼ਿਆਦਾ ਹੁੰਦਾ ਕਿ ਉਹਨਾਂ ਦਾ?
ਇਹ ਜ਼ਮੀਂਦਾਰਾਂ ਦਾ ਆਉਂਦਾ, ਵਪਾਰੀ ਭਾਈ ਦੇ ਆਈ ਆਈ ਜਾਂਦੇ ਸਾਰੇ ਜੀ, ਖਰੀਦੀ ਜਾਂਦੇ ਮਾਲ, ਸਾਫ ਸੁਥਰਾ ਕੰਮ ਹੈ ਜੀ।
ਆ ਜੀ, ਹਾਂ, ਠੀਕ ਹੈ, ਠੀਕ ਹੈ, ਹਾਂ, ਠੀਕ ਹੈ, ਠੀਕ ਹੈ ਜੀ। ਆ ਤੁਹਾਡੇ ਤੁਹਾਨੂੰ ਮੈਂ ਥੋੜਾ ਦਿਖਾ ਦੇਣਾ। ਆਹ ਦੇਖੋ ਜੀ, ਸੌਦੇ ਹੋਈ ਜਾਂਦੇ ਨੇ। ਤੇ ਤੇ ਇਹ ਆਪਣੇ ਮਾਲਕ ਨੇ ਇੱਥੇ ਮੰਡੀ ਦੇ।
ਹਾਂਜੀ,
ਤੇ ਇੱਥੇ ਮੰਨ ਲਓ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਦਿੱਕਤ ਨਹੀਂ ਆਉਂਦੀ ਕਿਸਾਨ?
ਨਾ ਅੱਜ ਤੱਕ ਦਿੱਕਤ ਨਹੀਂ ਆਈ ਜੀ, ਅੱਠ ਸਾਲ ਹੋ ਗਏ ਮੰਡੀ ਚੱਲਦੇ ਨੂੰ, ਕੋਈ ਵਪਾਰੀ ਭਾਈ ਨੂੰ ਜਾਂ ਕਿਸੇ ਹੋਰ ਨੂੰ ਕਿਸੇ ਪੇਮੈਂਟ ਦੀ ਜਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਕੋਈ ਨਹੀਂ।
ਹਾਂ, ਤੇ ਹਾਂ, ਕੋਈ ਪਰੇਸ਼ਾਨੀ ਨਹੀਂ ਹੈਗੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆਪਾਂ, ਸੌਦੇ ਚੱਲੀ ਜਾਂਦੇ ਜੀ। ਇਹ ਆ ਮਾਲਕ ਸੀ ਜਿਹੜੇ ਮੰਡੀ ਦੇ ਓਨਰ, ਉਹਨਾਂ ਨਾਲ ਤੁਹਾਡੀ ਗੱਲ ਕਰਾਈ ਸੀ। ਠੀਕ ਹੈ ਜੀ। ਇੱਥੇ ਕੋਈ ਪਰੇਸ਼ਾਨੀ ਨਹੀਂ ਹੈਗੀ, ਕੋਈ ਵੀ ਜ਼ਿਮੀਂਦਾਰ ਕਿਸਾਨ ਭਰਾ ਇੱਥੋਂ ਪਸ਼ੂ ਲੈਣ ਆਉਂਦਾ ਜੀ, ਉਹਨੂੰ ਇੱਥੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੁੰਦੀ। ਤੇ ਕੋਈ ਬੇਝਿਜਕ ਹੋ ਕੇ ਬੇਝਿਜਕ ਹੋ ਕੇ ਤੇ ਆ ਸਕਦਾ ਤੇ ਇੱਥੋਂ ਪਸ਼ੂ ਲੈ ਸਕਦਾ, ਕਿਉਂਕਿ ਜਿੱਦਾਂ ਉਹਨਾਂ ਨੇ ਮਾਲਕ ਨੇ ਦੱਸਿਆ ਵੀ ਦਸ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਤੱਕ ਇੱਥੇ ਪਸ਼ੂ ਮਿਲਦਾ। ਠੀਕ ਹੈ ਜੀ। ਕੁਛ ਆਹ ਦੇਖੋ ਗਾਵਾਂ ਕਿੰਨੀਆਂ ਪਿਆਰੀਆਂ ਨੇ, ਕਿੱਡਾ ਸੋਹਣੇ ਇਹਨਾਂ ਤੇ। ਤੇ ਆਓ ਇੱਥੇ ਤੇ ਆਪਣਾ ਪਸ਼ੂ ਖਰੀਦ ਸਕਦੇ ਆ ਜੀ। ਠੀਕ ਹੈ ਜੀ, ਐਡਰੈਸ ਤੁਹਾਨੂੰ ਦੱਸਤਾ ਜੀ, ਪਿੰਡ ਡਿੰਗ ਰੋਡ, ਜ਼ਿਲ੍ਹਾ ਸਰਸਾ। ਤੇ ਅੱਜ ਆਪਣੀ ਵੀਡੀਓ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।